ਕਿਸਾਨੀ ਨੂੰ ਬਚਾਉਣ ਲਈ ਆਪਣੀ ਜਾਨ ਦੇਣ ਦਿਆ ਨਾ, ਉਹਦੀ ਜਦੋਂ ਸਾਡੇ ਸਾਹਮਣੇ ਜਾਨ ਨਿਕਲਦੀ ਹੈ, ਵਿੱਚ ਸਾਡੇ ਸਾਹਮਣੇ ਤਿਲ ਤਿਲ ਕਰਕੇ ਮਰਨ ਦਿਆ ਹੋਵੇ ਤੇ ਸਾਨੂੰ ਉਸ ਟਾਈਮ ਤੇ ਇਜਾਜ਼ਤ ਨਾ ਹੋਵੇ ਤੇ ਉਹਨਾਂ ਦੀ ਦਵਾਈ ਤੋਂ, ਤੁਸੀਂ ਆਪ ਹੀ ਹਿਸਾਬ ਲਓ ਉਸ ਟਾਈਮ ਕੀ ਹਾਲਾਤ ਹੁੰਦੇ ਆ। ਮਤਲਬ ਉਸ ਟਾਈਮ ਇੱਕ ਮੈਂ ਕਹਿਦਾ ਵੀ ਸਾਡੀ ਟੀਮ ਲਈ ਪਹਿਲਾ ਇਹ ਕੰਮ ਆ ਵੀ ਜਿਹੜਾ ਸਾਨੂੰ ਸਾਡੇ ਸਾਹਮਣੇ ਇੱਕ ਮਰੀਜ਼ ਮਰਨ ਦਿਆ ਤੇ ਅਸੀਂ ਬਚਾ ਵੀ ਸਕਦੇ ਹੋਣ ਦੇ ਕਾਰਨ ਵੀ ਅਸੀਂ ਨਹੀਂ ਬਚਾ ਸਕਦੇ, ਮਤਲਬ ਇੰਨਾ ਜ਼ਿਆਦਾ ਮਨ ਦੁਖੀ ਹੁੰਦਾ ਉਸ ਟਾਈਮ। ਆਪਣੇ ਮੋਦੀ ਸਾਹਿਬ ਆ, ਜੇ ਪਿੱਛੇ ਮੈਂ ਚੱਲਾਂ ਗੱਲ ਤੇ ਵੀ ਆਪਣੇ ਉਹਨਾਂ ਕੋਲੇ ਟਾਈਮ ਹੈਗਾ ਵਾ ਸਿੰਗਰਾਂ ਨੂੰ ਮਿਲਣ ਦਾ, ਐਕਟਰਾਂ ਨੂੰ ਮਿਲਣ ਦਾ, ਉਹਨਾਂ ਨਾਲ ਬਾਤਚੀਤ ਕਰਨ ਦਾ, ਹਨਾ। ਇੱਕ ਜਿਹੜਾ ਕਿਸਾਨ ਹੈ ਜਿਹਨੂੰ ਅੱਜ 46 ਦਿਨ ਹੋ ਗਏ ਆ, ਉਮਰ ਵੀ ਜ਼ਿਆਦੀ ਆ, ਮਤਲਬ ਹੱਡ ਚੀਰਵੀਂ ਠੰਡ ਆ, ਉਹਦੇ ਵਿੱਚ ਇੰਨੇ ਦਿਨਾਂ ਦਾ ਬੈਠਾ, ਉਹਦੇ ਕੋਲ ਇੱਕ ਗੱਲ ਕਰਨ ਦਾ ਮਤਲਬ ਟਾਈਮ ਨਹੀਂ ਹੈਗਾ, ਇੱਕ ਉਹਦੇ ਕੋਲ ਕਿਤੇ ਉਹਦੀ ਬਾਤ ਪੁੱਛਣ ਦਾ ਵੀ ਟਾਈਮ ਨਹੀਂ ਹੈਗਾ। ਅਸੀਂ ਦੇਸ਼ ਆਜ਼ਾਦ ਕੀਤਾ ਵਾ, ਦੇਸ਼ ਆਜ਼ਾਦ ਕਰਾਉਣ ਦਾ ਕੀ ਫਾਇਦਾ ਜੇ ਫਿਰ ਅਸੀਂ ਆਪਣੇ ਬਜ਼ੁਰਗ ਜਾਂ ਨੌਜਵਾਨ ਆਪਣੇ ਫਿਰ ਸੜਕਾਂ ਤੇ ਰੋਲਣੇ ਆ। ਆਹ ਵੇਖੋ ਤੁਸੀਂ ਇੱਥੇ ਡੱਲੇਵਾਲ ਸਾਹਿਬ ਹੁਣੀ ਤੇ ਬੈਠੇ ਹੀ ਆ, ਜਿਨ੍ਹਾਂ ਦੀ ਮੌਤ ਮਤਲਬ ਅੱਜ ਪਤਾ ਨਹੀਂ ਹੁਣੇ ਇੱਧਰੋਂ ਜਦੋਂ ਵੀ ਕੋਈ ਹੱਥ ਲਾਉਂਦਾ ਜਾਂ ਕੋਈ ਆਵਾਜ਼ ਮਾਰਦਾ, ਮੈਨੂੰ ਐਂ ਲੱਗਦਾ ਵੀ ਉੱਧਰੋਂ ਹੀ ਆਵਾਜ਼ ਵੱਜਦੀ ਪਈ, ਇਹੋ ਜਿਹਾ ਸੀਨ ਆ। ਬਾਕੀ ਸਾਡੇ ਬਜ਼ੁਰਗ ਬੜੀ।
ਇੱਕ ਧੁੱਕ ਧੁੱਕੀ ਬਣੀ ਰਹਿੰਦੀ ਆ।
ਮੈਂ ਨਾ ਭਾਈ ਸਾਹਿਬ ਤੁਸੀਂ ਇਹ ਛੱਡੋ ਵੀ ਰਾਤ ਸੁੱਤੇ ਪਿਆਂ ਸੁਪਨਿਆਂ 'ਚ ਵੀ ਇਹੋ ਹੋਈ ਜਾਂਦਾ ਵੀ ਪਤਾ ਨਹੀਂ ਕੀ ਬਣ ਜਾਣਾ। ਬਾਕੀ ਇੱਥੇ ਇੰਨੇ ਬਜ਼ੁਰਗ ਬੈਠੇ ਆ, ਇੰਨੇ ਮਤਲਬ ਵੱਡੀ ਵੱਡੀ ਉਮਰ ਦੇ, ਜਿਨ੍ਹਾਂ ਦਾ ਉਹਨਾਂ ਦਾ ਵੀ ਕੋਈ ਪਤਾ ਨਹੀਂ ਇੰਨੀ ਠੰਡ ਦੇ ਵਿੱਚ ਕਦੋਂ, ਜਿਵੇਂ ਹੁਣ ਇੱਥੇ ਮੈਂ ਜੇ ਸੱਚ ਪੁੱਛੋ ਨਾ ਵੀ ਮੈਂ ਤੁਹਾਨੂੰ ਆਪਣੇ ਮਨੋਂ ਗੱਲ ਦੱਸਦਾ ਵੀ ਮੈਨੂੰ ਬੜੀ ਖੁਸ਼ੀ ਆ ਵੀ ਸਾਡੇ ਕਿਸਾਨ, ਸਾਡੇ ਮਜ਼ਦੂਰ ਇਕੱਠੇ ਹੁੰਦੇ ਆ, ਕਿਉਂਕਿ ਅਸੀਂ ਅੱਜ ਤੱਕ ਸਾਡਾ ਜਿਹੜਾ ਪਿਛਲਾ ਇਤਿਹਾਸ ਹੈ ਨਾ, ਅਸੀਂ ਇਕੱਠੇ ਹੋ ਕੇ ਜੰਗਾਂ ਲੜੀਆਂ ਤੇ ਸਾਡੇ ਅਗਾੜੀ ਕੋਈ ਨਹੀਂ ਰੁਕਿਆ, ਹਨਾ। ਤੇ ਅੱਜ ਵੀ ਸਾਨੂੰ ਇਕੱਠੇ ਹੋਣ ਦੀ ਲੋੜ ਆ, ਇਕੱਠੇ ਹੋ ਕੇ ਅਸੀਂ ਜੰਗ ਲੜਾਂਗੇ ਤੇ ਅਸੀਂ ਜੰਗ ਲੜ ਸਕਾਂਗੇ। ਕਿਉਂਕਿ ਮੈਂ ਪਿਛਲੇ ਦਿਨੀ ਮੈਨੂੰ ਇਦਾਂ ਹੀ ਸਵਾਲ ਆਇਆ ਵੀ ਪ੍ਰਧਾਨ ਜੀ ਉਹਨਾਂ ਦੀ ਸਿਹਤ ਦਾ ਹੁਣ ਕਿਵੇਂ ਆ? ਮੈਂ ਕਿਹਾ ਵੀ ਉਹ ਅਕਾਲ ਪੁਰਖ ਅਗਾੜੀ ਅਰਦਾਸ ਕਰੋ ਵੀ ਜਿਹੜੀਆਂ ਸਰਕਾਰਾਂ ਮੰਨ ਜਾਣ, ਜਿਹੜੇ ਸਾਡੇ ਕਿਸਾਨ ਆ, ਜਿਹੜੇ ਮਜ਼ਦੂਰ ਆ, ਸਾਰੇ ਇਕਜੁੱਟ ਹੋ ਜਾਣ, ਕਿਉਂਕਿ ਆਪਾਂ ਦਿੱਲੀ ਤੇ ਇਕਜੁੱਟ ਹੋ ਕੇ ਲੜੇ ਹਾਂ ਤੇ ਆਪਾਂ ਆਪਣੀਆਂ ਮੰਗਾਂ ਮਨਾ ਲਈਆਂ ਸੀ ਤੇ ਆਪਾਂ ਸਰਕਾਰਾਂ ਦਬਾ ਲਈਆਂ, ਹੈ ਨਾ। ਅੱਜ ਵੀ ਸਾਨੂੰ ਇਹ ਲੋੜ ਆ, ਅੱਜ ਵੀ ਮਤਲਬ ਏਕੇ ਦੀ ਲੋੜ ਆ। ਸਾਨੂੰ ਖੁਸ਼ੀ ਆ ਵੀ ਅਸੀਂ ਚਾਹੁੰਦੇ ਆ ਵੀ ਪ੍ਰਧਾਨ ਜੀ ਹੁਣੀ ਬਚ ਸਕਣ। 4 ਦਿਨ ਪਹਿਲੋਂ ਦੀ ਗੱਲ, ਰਾਤ ਨੂੰ ਉਹਨਾਂ ਦਾ ਸ਼ਾਮੀ 7:30, 8 ਕੁ ਵਜੇ ਉਹਨਾਂ ਦਾ ਬਲੱਡ ਪ੍ਰੈਸ਼ਰ ਇੰਨਾ ਕੁ ਲੋ ਹੋ ਗਿਆ, ਵੋਮਟਿੰਗ ਆਈ ਤੇ ਲੋ ਹੋ ਗਿਆ, ਤੇ ਜਦੋਂ ਅਸੀਂ ਚੈੱਕ ਕੀਤਾ, ਸਾਡੀ ਬੀਪੀ ਮਸ਼ੀਨ ਮੋਨੀਟਰ ਦੇ ਵਿੱਚ ਵੀ ਨਹੀਂ ਆ ਰਿਹਾ, ਇੰਨਾ ਜ਼ਿਆਦਾ ਲੋ ਹੋ ਗਿਆ ਸੀ।
ਇੱਕ ਵਾਰ ਫਿਰ ਜੁੜੇ ਹਾਂ ਖਨੌਰੀ ਬਾਰਡਰ ਤੋਂ, ਜਿੱਥੇ ਕਿ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦੇ ਉੱਤੇ ਬੈਠੇ ਨੇ। ਅੱਜ 46ਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ। ਅੱਜ ਇੱਥੇ ਮੋਰਚੇ ਦੇ ਵਿੱਚ ਦੂਜੀਆਂ ਜਥੇਬੰਦੀਆਂ ਦਾ ਸਹਿਯੋਗ ਵੀ ਮਿਲਦਾ ਹੋਇਆ ਨਜ਼ਰ ਆਇਆ। ਬਲਬੀਰ ਸਿੰਘ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ ਆਪਣੇ 6 ਮੈਂਬਰੀ ਕਮੇਟੀ ਤੇ 101 ਜਥੇ ਦੇ ਨਾਲ ਅੱਜ ਇੱਥੇ ਪਹੁੰਚੇ ਨੇ ਸੱਦਾ ਲੈ ਕੇ। ਸੱਦਾ ਕਿਹੜਾ? ਏਕਤਾ ਦਾ ਸੱਦਾ ਲੈ ਕੇ ਪਹੁੰਚੇ ਨੇ। ਤਾਂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਲਗਾਤਾਰ ਵਿਗੜਦੀ ਹੋਈ ਨਜ਼ਰ ਆ ਰਹੀ ਆ। ਸਿਹਤ ਹੁਣ ਕਿਸ ਤਰੀਕੇ ਦੀ ਉਹਨਾਂ ਦੀ ਹੋ ਚੁੱਕੀ ਹੈ, ਕਿਹੜੀਆਂ-ਕਿਹੜੀਆਂ ਘਾਟਾਂ ਨੇ, ਕਿਹੜੀਆਂ ਕਮੀਆਂ ਨੇ, ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਜਗਜੀਤ ਸਿੰਘ ਡੱਲੇਵਾਲ ਦਾ ਟ੍ਰੀਟਮੈਂਟ ਕਰਨ ਵਾਲੇ, ਜੋ ਲਗਾਤਾਰ ਸਮੇਂ-ਸਮੇਂ ਸਿਰ ਚੈਕਿੰਗ ਕਰਦੇ ਨੇ, ਜਗਜੀਤ ਸਿੰਘ ਡੱਲੇਵਾਲ ਦਾ ਚੈੱਕਅਪ ਕਰਦੇ ਨੇ, ਡਾਕਟਰ ਮੌਜੂਦ ਨੇ। ਡਾਕਟਰ ਸਾਹਿਬ, ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਹੁਣ ਕਿਸ ਤਰੀਕੇ ਨਾਲ ਹੈ, ਹਰ ਕੋਈ ਜਾਣਨਾ ਚਾਹੁੰਦਾ।
ਹਾਂਜੀ, ਮੈਂ ਅਵਤਾਰ ਸਿੰਘ, team leader, doctor Swaiman, Five Rivers Heart Association.
ਉਹਨਾਂ ਦੀ ਸਿਹਤ ਬਹੁਤ, ਜੇ ਗੱਲ ਕਰੀਏ ਅੱਜ 46 ਦਿਨ ਹੋ ਗਏ ਆ, ਠੰਡ ਵੀ ਬਹੁਤ ਜ਼ਿਆਦੀ ਹੁਣ ਆਪਣੇ ਵੇਖੋ ਇੱਥੇ ਹੱਥ ਠਰਨ ਦੇ ਹਨਾ। ਉਹਨਾਂ ਦੀ ਉਮਰ ਜ਼ਿਆਦੀ ਆ, ਇੱਕ ਮਸਲ ਮਾਸ ਬਿਲਕੁਲ ਸਰੀਰ ਤੋਂ ਟੁੱਟ ਚੁੱਕਾ, ਇੱਕ ਟਰਾਲੀ ਦੇ ਵਿੱਚ ਬੈਠੇ ਹਨਾ ਤਰਪਾਲਾਂ ਤੇ, ਆਪਾਂ ਕਿਹੜੇ ਇੱਥੇ ਪ੍ਰੋਪਰ ਘਰ ਵੀ ਨਹੀਂ ਹੈਗਾ। ਜਿੱਦਾਂ ਦੀ ਉਹਨਾਂ ਦੀ ਸਿਹਤ ਆ, ਜਿੱਦਾਂ ਦਾ ਉਹਨਾਂ ਦਾ ਅੱਜ ਮਤਲਬ ਸਮਾਂ ਉਮਰ ਦੇ ਹਿਸਾਬ ਨਾਲ ਉਹਨਾਂ ਨੂੰ ਅੱਜ ਹਸਪੀਟਲ 'ਚ ਚਾਹੀਦੇ, ਇੱਕ ICU ਦੇ ਵਿੱਚ ਚਾਹੀਦੇ, ਜਿੱਦਾਂ ਦੀ ਉਹਨਾਂ ਦੀ ਕੰਡੀਸ਼ਨ, ਬਹੁਤ ਜ਼ਿਆਦਾ ਕੰਡੀਸ਼ਨ ਉਹਨਾਂ ਦੀ ਕ੍ਰਿਟੀਕਲ ਆ। ਹਾਂਜੀ।
ਕਿਹੜੀਆਂ ਕਿਹੜੀਆਂ ਜਿਹੜੀਆਂ ਨੇ ਘਾਟਾਂ, ਅੰਦਰੂਨੀਆਂ ਘਾਟਾਂ ਜਿਹੜੀਆਂ, ਕਿਹੜੇ ਕਿਹੜੇ ਅੰਗ, ਕਿਉਂਕਿ ਪਿਛਲੇ ਦਿਨਾਂ ਤੋਂ ਚਰਚਾਵਾਂ ਇਹ ਨੇ ਕਿ ਅੰਦਰੂਨੀ ਅੰਗ ਜਿਹੜੇ ਨੇ ਫੇਲ ਹੋਣੇ ਸ਼ੁਰੂ ਹੋ ਚੁੱਕੇ ਨੇ। ਡਾਕਟਰ ਸਭੇਮਾਨ ਦੇ ਵੱਲੋਂ ਵੀ ਵੀਡੀਓ ਸਾਂਝੀ ਕੀਤੀ ਜਾਂਦੀ ਹੈ ਸਮੇਂ-ਸਮੇਂ ਸਿਰ।
ਹਾਂਜੀ ਬਾਈ ਜੀ, ਗੱਲ ਇੱਦਾਂ ਵਾ ਵੀ ਜਦੋਂ ਆਪਣਾ ਇੱਕ ਮੈਂ ਗੱਲ ਕਰਾਂ ਤੁਹਾਨੂੰ ਵੀ ਮੈਡੀਕਲ ਸਾਇੰਸ ਕਹਿੰਦੀ ਹੈ ਵੀ 7 ਦਿਨ ਬੰਦਾ ਕੁਛ ਨਾ ਨਾ ਖਾਵੇ, ਉਹਨੂੰ ਕਦੋਂ ਵੀ ਕੁਛ ਵੀ ਹੋ ਸਕਦਾ। ਇਲੈਕਟ੍ਰੋਲਾਈਟਸ ਇੰਬੈਲੈਂਸ ਦੀ ਕਮੀ ਕਰਕੇ ਉਹਨੂੰ ਕਦੋਂ ਵੀ ਕਾਰਡੀਅਕ ਅਰੈਸਟ, ਕਦੋਂ ਵੀ ਸਾਇਲੈਂਟ ਅਟੈਕ ਹੋ ਸਕਦਾ ਹਨਾ। ਦੂਜੀ ਗੱਲ ਇਹ ਆ ਵੀ ਉਹਨਾਂ ਦੇ ਜਿਵੇਂ ਕਿਡਨੀ ਆ, ਆਪਣਾ ਲਿਵਰ ਆ, ਲਿਵਰ ਜਿਵੇਂ ਲਿਵਰ ਉਹ ਵੀ ਫਲੈਕਚੁਏਟ ਕਰਨ ਦਾ ਹੈ ਨਾ। ਜਿਵੇਂ ਮੰਨ ਲਓ ਉਹਨਾਂ ਦਾ, ਜਿਵੇਂ ਹੁਣ ਮੈਂ ਗੱਲ ਕਰਾਂ ਵੀ ਆ 4 ਦਿਨ ਪਹਿਲੋਂ ਦੀ ਗੱਲ, ਰਾਤ ਨੂੰ ਉਹਨਾਂ ਦਾ ਸ਼ਾਮੀ 7:30 8 ਕੁ ਵਜੇ ਉਹਨਾਂ ਦਾ ਬਲੱਡ ਪ੍ਰੈਸ਼ਰ ਇੰਨਾ ਕੁ ਲੋ ਹੋ ਗਿਆ, ਵੋਮਟਿੰਗ ਆਈ ਤੇ ਲੋ ਹੋ ਗਿਆ, ਤੇ ਜਦੋਂ ਅਸੀਂ ਚੈੱਕ ਕੀਤਾ ਸਾਡੀ BP machine monitor ਦੇ ਵਿੱਚ ਵੀ ਨਹੀਂ ਆ ਰਿਹਾ, ਇੰਨਾ ਜ਼ਿਆਦਾ ਲੋ ਹੋ ਗਿਆ ਸੀ।
ਜਦੋਂ ਤੁਸੀਂ ਤਲੀਆਂ ਵਗੈਰਾ ਝੱਸੀਆਂ ਸੀ ਉੱਥੇ ਜਗਜੀਤ ਸਿੰਘ ਡੱਲੇਵਾਲ ਦੀਆਂ।
ਹਾਂ, ਕਿਉਂਕਿ ਉਸ ਟਾਈਮ ਉਹਨਾਂ ਨੇ ਸਾਨੂੰ ਬਿਲਕੁਲ ਮਨਾ ਕੀਤਾ ਗਿਆ ਵੀ ਕੋਈ ਮੇਰਾ ਟਰੀਟਮੈਂਟ ਨਹੀਂ ਕਰਨਾ, ਮੈਂ ਤੁਹਾਡੇ ਸਾਹਮਣੇ ਮੇਰੀ ਜਾਨ ਨਿਕਲ ਜੇ, ਮੈਨੂੰ ਕੋਈ ਟੀਕਾ ਨਾ, ਕੋਈ ਇੰਜੈਕਸ਼ਨ ਨਾ ਲਾ ਦਿਓ, ਕੋਈ ਵੀ ਫਲੂਇਡ ਕੁਛ ਨਾ, ਮਤਲਬ ਮੈਨੂੰ ਕੋਈ ਟਰੀਟਮੈਂਟ ਨਾ ਕਰਿਓ। ਤੇ ਉਹਨਾਂ ਵੱਲੋਂ ਸਖਤ ਸਾਨੂੰ ਬੰਦ ਕੀਤਾ ਗਿਆ। ਪਰ ਜਿਹੜਾ ਸਾਡਾ ਹੁਣ ਡਾਕਟਰ ਸਵੈਮਾਨ ਨਾਲ ਵੀ ਉਸੇ ਵੇਲੇ ਜਦੋਂ ਸਾਨੂੰ ਪਤਾ ਲੱਗਾ, ਸਾਡੀ ਟੀਮ ਵੀ ਇੱਥੇ ਡਾਕਟਰ ਸਾਰੇ ਨਾਲ ਸਾਡੇ ਹਨਾ, ਡਾਕਟਰ ਸਵੈਮਾਨ ਨੂੰ ਵੀ ਉਸੇ ਵੇਲੇ ਕਾਲ 'ਤੇ ਲੈ ਲਿਆ ਅਸੀਂ ਵੀ ਸਾਰਾ ਜੋ ਵੀ ਬਿਨਾਂ ਮਤਲਬ ਮੈਡੀਸਨ ਤੋਂ, ਬਿਨਾਂ ਆਈਵੀ ਫਲੂਇਡ ਤੋਂ ਜੋ ਵੀ ਆਪਾਂ ਉਸ ਟਾਈਮ ਉਹਨਾਂ ਦਾ ਕਰ ਸਕੇ, ਜਿਵੇਂ ਉਹਨਾਂ ਦੇ ਪੈਰ ਸਿਰ ਤੋਂ ਉੱਪਰ ਕੀਤੇ 1.5 ਫੁੱਟ ਹਨਾ, ਤੇ ਉਹਨਾਂ ਦਾ ਬਲੱਡ ਪ੍ਰੈਸ਼ਰ ਕੁਛ ਟਾਈਮ ਪਾ ਕੇ ਜਿਵੇਂ ਹੱਥ ਪੈਰ ਝੱਸੇ, ਉਹਨਾਂ ਦੀ ਬਾਡੀ ਦੀ ਮਸਾਜ ਕੀਤੀ, ਜਿਸ ਹਿਸਾਬ ਨਾਲ ਵੀ ਆਪਣੀ ਜਿਹੜੀ ਟੀਮ ਸੀ, ਡਾਕਟਰੀ ਟੀਮ ਜਾਂ ਡਾਕਟਰ ਸਵੈਮਾਨ ਗਾਈਡ ਕਰ ਰਹੇ, ਉਸ ਹਿਸਾਬ ਨਾਲ ਆਪਾਂ ਉਹਨਾਂ ਦਾ ਟਰੀਟਮੈਂਟ ਬਿਨਾਂ ਮੈਡੀਸਨ ਤੋਂ ਕੀਤਾ ਹਨਾ। ਸੋ ਉਹਨਾਂ ਦਾ ਅੱਧੇ ਪੌਣੇ ਘੰਟੇ ਬਾਅਦ ਜਾ ਕੇ ਸਰੀਰ ਰਿਸਪੌਂਡ 'ਚ ਆਇਆ ਤੇ ਮਾੜਾ ਜਿਹਾ ਉਹਨਾਂ ਦਾ ਬਲੱਡ ਪ੍ਰੈਸ਼ਰ ਜਿਹੜਾ ਉਹ ਵੀ ਮਤਲਬ ਉਹ ਥੋੜ੍ਹੇ ਜਿਹੇ ਬੋਲੇ, ਅੱਗੋਂ ਰਿਸਪੌਂਡ ਦਿੱਤਾ ਸਾਨੂੰ ਵੀ ਬੜੀ ਸਥਿਤੀ ਜਿਹੜੀ ਉੱਦਣ ਰਾਤ ਵੀ ਸਾਡੀ ਬਹੁਤ ਔਖੀ ਲੰਘੀ।
ਅੱਛਾ, ਜੇ ਗੱਲ ਕੀਤੀ ਜਾਵੇ ਡਾਕਟਰਾਂ ਦੀ, ਕਿਸ ਤਰੀਕੇ ਦਾ ਉਦੋਂ ਮਨ ਦੇ ਵਿੱਚ ਖਿਆਲ ਆ ਜਾਂਦੇ ਨੇ ਜਦੋਂ, ਕਿਉਂਕਿ ਸਾਹਮਣੇ ਵਾਲਾ ਆਪਾਂ ਨੂੰ ਪਤਾ ਕਿ ਇੰਨੇ ਦਿਨਾਂ ਤੋਂ ਭੁੱਖਾ ਪਿਆਸਾ ਬੈਠਾ ਆ, ਪਰ ਫਿਰ ਉੱਪਰੋਂ ਇਹ ਵੀ ਗੱਲ ਹੋ ਜਾਂਦੀ ਹੈ ਕਿ ਉਹਨਾਂ ਨੇ ਸਖਤ ਮਨਾ ਕੀਤਾ ਹੋਇਆ ਕਿ ਮੈਨੂੰ ਮੈਡੀਕਲ ਟਰੀਟਮੈਂਟ ਨਾ ਦਿੱਤਾ ਜਾਵੇ, ਫਿਰ ਅਜਿਹੇ ਦੇ ਵਿੱਚ ਡਾਕਟਰਾਂ ਦੀ ਸੋਚ ਕੀ ਹੋ ਜਾਂਦੀ ਆ, ਡਾਕਟਰਾਂ ਨੂੰ ਕਿਸ ਤਰੀਕੇ ਦਾ ਜਿਹੜਾ ਉਹਨਾਂ ਦਾ ਇਲਾਜ ਕਰਨਾ ਪੈਂਦਾ?
ਬਾਈ ਜੀ, ਗੱਲ ਦੱਸਾਂ ਕੀ ਚੱਕਰ ਹੈ, ਇੱਕ ਆਪਣੀ ਡਾਕਟਰੀ ਟੀਮ ਹੈ ਨਾ, ਇੱਕ ਹੀ ਇਨਸਾਨ ਹੈ, ਇੱਕ ਹੀ ਕਿਸਾਨ ਹੈ, ਮਤਲਬ ਅਸੀਂ ਵੀ ਮਤਲਬ ਮਜ਼ਦੂਰ ਕਿਸਾਨ ਸਭ ਕੁਝ ਹੈ ਨਾ, ਇੱਕ ਇਨਸਾਨ ਆ, ਇਨਸਾਨ ਦੇ ਸਾਹਮਣੇ ਇੱਕ ਇਨਸਾਨ ਮਰਨ ਦਿਆ ਹੈ ਨਾ। ਜਿਵੇਂ ਡਾਕਟਰਾਂ ਦੀ ਟੀਮ ਜਿਹੜੇ ਸਾਰੇ ਸਾਡੇ ਡਾਕਟਰ ਸਾਹਮਣੇ ਬੈਠੇ ਆ, ਉਹਨਾਂ ਨੂੰ ਬਿਲਕੁਲ ਹੱਥ ਬੱਝੇ ਆ ਵੀ ਤੁਸੀਂ ਕੁਛ ਨਹੀਂ ਕਰਨਾ ਹੈ ਨਾ। ਉਸ ਟਾਈਮ 'ਤੇ ਜਦੋਂ ਬੰਦਾ ਮਰਨ ਦਿਆ ਹੋਵੇ ਸਾਹਮਣੇ, ਉਹਦੀ ਸਮਝ ਲਓ ਵੀ ਜਾਂ ਉਸ ਦਿਨ ਤੇ ਐਂ ਲੱਗਦਾ ਹੈ ਵੀ ਜਿਵੇਂ ਡੱਲੇਵਾਲ ਸਾਹਿਬ ਜਵਾਬ ਦੇ ਗਏ, ਜਿੱਦਾਂ ਦੀ ਉਹਨਾਂ ਦੀ ਸਿਹਤ ਹੋ ਗਈ। ਉਸ ਟਾਈਮ 'ਤੇ ਇੰਨਾ ਜ਼ਿਆਦਾ ਮਤਲਬ ਮੈਂ ਤੁਹਾਨੂੰ ਇੱਕ ਥੋੜ੍ਹੀ ਜਿਹੀ ਪਿੱਛੇ ਜਾਊਂਗਾ, ਜਿਵੇਂ ਆਪਾਂ ਦਿੱਲੀ ਮੋਰਚੇ ਦੇ ਵਿੱਚ ਡਾਕਟਰ ਸਵੈਮਾਨ ਦੀ ਟੀਮ, ਅਸੀਂ ਸਾਰੇ ਉਹਦੇ ਵਿੱਚ ਕੰਮ ਕੀਤਾ। ਕਈਆਂ ਉੱਥੇ ਬਜ਼ੁਰਗਾਂ ਨੂੰ ਗਟਰਾਂ ਦੇ ਵਿੱਚੋਂ ਡਿੱਗਿਆਂ ਨੂੰ ਕੱਢਿਆ, ਸਿਰ ਪਾਟੇ ਉਹਨਾਂ ਦੇ, ਐਕਸੀਡੈਂਟ ਹੋਏ, ਜਿਵੇਂ ਉਹ ਆਪਣੇ ਟਰੱਕ ਥੱਲੇ ਬੀਬੀਆਂ ਆ ਗਈਆਂ ਹਨ, ਉਹਨਾਂ ਨੂੰ ਚੁੱਕਿਆ ਜਾ ਕੇ ਆਪਾਂ ਉਹਨਾਂ ਦਾ ਟਰੀਟਮੈਂਟ ਕੀਤਾ, ਜਿਹੜੇ ਮਤਲਬ ਬਚੀਆਂ ਸੀ ਨਾ। ਹੋਰ ਵੀ ਅੰਗ ਕੱਟੇ ਕਈਆਂ ਦੇ, ਉਸ ਟਾਈਮ ਟਰੀਟਮੈਂਟ ਕੀਤਾ, ਬਹੁਤ ਜ਼ਿਆਦਾ ਲੋਕਾਂ ਦਾ ਟਰੀਟਮੈਂਟ ਕੀਤਾ ਹਨਾ। ਟਰੀਟਮੈਂਟ ਕਰਨ ਦਾ ਮੌਕਾ ਸਾਨੂੰ ਮਿਲਿਆ ਉਸ ਟਾਈਮ, ਅਸੀਂ ਕੀਤਾ। ਜਿਵੇਂ ਇੱਥੇ ਵੀ ਮੰਨ ਲਓ ਹੁਣ ਜੇ ਪਿੱਛੇ 13 ਫਰਵਰੀ ਦੀ ਵੀ ਲੈ ਲਈਏ ਗੱਲ, 21 ਫਰਵਰੀ ਨੂੰ, 13 ਫਰਵਰੀ, 21 ਫਰਵਰੀ ਨੂੰ ਸ਼ੁਭਕਰਨ ਦੀ ਜਿਹੜੀ ਮੌਤ ਹੋਈ ਵੀ ਸਾਡੇ ਹੱਥਾਂ 'ਚ ਹੋਈ ਆ। ਸਾਡੇ ਕੋਲੇ ਉਹਦੀ ਮਤਲਬ ਸਾਡੇ ਸਾਹਮਣੇ ਉਹਦੀ ਜਾਨ ਨਿਕਲੀ, ਉਹਦੇ ਸਿਰ 'ਚ ਗੋਲੀ ਵੱਜੀ ਸੀ। ਉਸ ਟਾਈਮ ਹੋਰ ਸੈਂਕੜੇ ਕਿਸਾਨ ਸੀ ਜਿਨ੍ਹਾਂ ਦੇ ਵੱਡੇ ਵੱਡੇ ਫੱਟ ਲੱਗੇ ਸੀ, ਜਿਹੜੇ ਵੱਡੇ ਵੱਡੇ ਮਤਲਬ ਉਸ ਟਾਈਮ ਇੰਜਰੀਆਂ ਹੋਈਆਂ ਤੇ ਉਹਨਾਂ ਦਾ ਇਲਾਜ ਕੀਤਾ, ਸਾਨੂੰ ਮੌਕਾ ਮਿਲਿਆ ਹਨਾ, ਇਲਾਜ ਕੀਤਾ ਕਿ ਡਾਕਟਰੀ ਟੀਮ ਨੂੰ ਮੌਕਾ ਮਿਲਿਆ, ਅਸੀਂ ਉਹਨਾਂ ਦਾ ਟਰੀਟਮੈਂਟ ਕੀਤਾ। ਪਰ ਅੱਜ ਸਾਡਾ ਜਿਵੇਂ ਉਸ ਟਾਈਮ ਮੈਂ ਗੱਲ ਕਰਾਂ ਵੀ ਜਿਹੜਾ ਸ਼ੁਭਕਰਨ ਸੀ ਉਹ ਮੇਰੇ ਪੁੱਤਾਂ ਵਰਗਾ ਸੀ, ਮੇਰੇ ਛੋਟੇ ਬੱਚਿਆਂ ਵਰਗਾ, ਮੇਰੇ ਹੱਥਾਂ 'ਚ ਉਹਦੀ ਜਾਨ ਨਿਕਲੀ। ਉਸ ਟਾਈਮ ਮੈਂ ਰਾਤ ਵੀ ਨਹੀਂ ਸੌਂ ਪਾਇਆ, ਇੰਨਾ ਮੇਰਾ ਮਨ ਪਰੇਸ਼ਾਨ ਹੋਇਆ। ਪਰ ਉਸ ਟਾਈਮ ਜਿਹੜੇ ਮਤਲਬ ਕਿਸਾਨ ਸੀ ਉਹਨਾਂ ਦਾ ਟਰੀਟਮੈਂਟ ਕੀਤਾ। ਅੱਜ ਜਿਵੇਂ ਪ੍ਰਧਾਨ ਜੀ ਹੁਣੀ ਮੇਰੇ ਬਾਪ ਦੀ ਉਮਰ ਦੇ ਆ, ਇੱਕ ਸੁਲਝੇ ਹੋਏ ਕਿਸਾਨ ਲੀਡਰ ਆ, ਇੱਕ ਮਤਲਬ ਆਪਣੇ ਇਸ ਟਾਈਮ ਸਾਰਿਆਂ ਦੇ ਮਸੀਹਾ ਬਣੇ ਪਏ ਹਨਾ, ਵੀ ਉਹ ਲੋਕ ਆਂਦੇ ਵੀ ਕਿਸਾਨੀ ਨੂੰ ਬਚਾਉਣ ਲਈ ਆਪਣੀ ਜਾਨ ਦੇਣ ਦਿਆ ਨਾ, ਉਹਦੀ ਜਦੋਂ ਸਾਡੇ ਸਾਹਮਣੇ ਜਾਨ ਨਿਕਲਦੀ ਹੈ, ਸਾਡੇ ਸਾਹਮਣੇ ਤਿਲ ਤਿਲ ਕਰਕੇ ਮਰਨ ਦਿਆ ਹੋਵੇ, ਵੀ ਸਾਨੂੰ ਉਸ ਟਾਈਮ ਤੇ ਇਜਾਜ਼ਤ ਨਾ ਹੋਵੇ ਤਾਂ ਇਹਨਾਂ ਦੀ ਦਵਾਈ ਦਿਓ, ਤੁਸੀਂ ਆਪ ਹੀ ਹਿਸਾਬ ਲਓ ਉਸ ਟਾਈਮ ਕੀ ਹਾਲਾਤ ਹੁੰਦੇ ਆ। ਮਤਲਬ ਉਸ ਟਾਈਮ ਇੱਕ ਮੈਂ ਕਹਿਦਾ ਵੀ ਸਾਡੀ ਟੀਮ ਲਈ ਪਹਿਲਾ ਇਹ ਕੰਮ ਆ ਵੀ ਜਿਹੜਾ ਸਾਨੂੰ ਸਾਡੇ ਸਾਹਮਣੇ ਇੱਕ ਮਰੀਜ਼ ਮਰਨ ਦਿਆ ਤੇ ਅਸੀਂ ਬਚਾ ਵੀ ਸਕਦੇ ਹੋਣ ਦੇ ਕਾਰਨ ਵੀ ਅਸੀਂ ਨਹੀਂ ਬਚਾ ਸਕਦੇ, ਮਤਲਬ ਇੰਨਾ ਜ਼ਿਆਦਾ ਮਨ ਦੁਖੀ ਹੁੰਦਾ ਉਸ ਟਾਈਮ ਤੇ।
ਬਾਈ ਜੀ, ਜੇਕਰ ਗੱਲ ਕੀਤੀ ਜਾਵੇ, ਆਪਾਂ ਇੱਕ ਕਿਸਾਨਾਂ ਦੇ ਪਰਿਵਾਰਾਂ 'ਚੋਂ ਹੀ ਹਾਂ ਤੇ ਦੂਜੇ ਪਾਸੇ ਜਿਹੜੇ ਆਪਾਂ ਨੂੰ ਅਜਿਹੇ ਹਾਲਾਤ ਬਣਾ ਰਹੇ ਨੇ ਆਪਣੇ, ਜਿਵੇਂ 21 ਫਰਵਰੀ ਨੂੰ ਹੋਇਆ, 13 ਫਰਵਰੀ ਨੂੰ ਹੋਇਆ, ਉਹ ਵੀ ਆਪਣੇ ਹੀ ਨੇ। ਇੱਕ ਪਾਸੇ ਨਾਅਰਾ ਵੀ ਦਿੱਤਾ ਜਾਂਦਾ ਜੈ ਜਵਾਨ ਜੈ ਕਿਸਾਨ, ਇੱਕ ਪਾਸੇ ਜ਼ਬਾਨ ਦੂਜੇ ਪਾਸੇ ਕਿਸਾਨ। ਅਜਿਹੇ ਮਾਹੌਲ ਨੂੰ ਤੁਸੀਂ ਦੇਖਦੇ ਹੋ, ਤੁਹਾਡੇ ਕੋਲ ਜਦੋਂ ਆਉਂਦੇ ਨੇ ਲੋਕ, ਫੱਟੜ ਹੋ ਕੇ ਆਉਂਦੇ ਨੇ ਜਾਂ ਬਜ਼ੁਰਗ ਆਉਂਦੇ ਨੇ, ਜਿਹੜੇ ਬਜ਼ੁਰਗ ਜਿਨ੍ਹਾਂ ਨੂੰ ਠੰਡ ਦੇ ਵਿੱਚ ਰਜਾਈਆਂ ਚੋਂ ਬਾਹਰ ਨਹੀਂ ਨਿਕਲਣਾ ਚਾਹੀਦਾ, ਉਹ ਇੱਥੇ ਬੈਠੇ ਨੇ, ਫਿਰ ਮਨ ਨੂੰ ਕਿਵੇਂ ਦਾ ਲੱਗਦਾ, ਕਿੰਨੀ ਕੁ ਚੀਸ ਪੈਂਦੀ ਆ, ਕਿੰਨਾ ਕੁ ਦਰਦ ਹੁੰਦਾ?
ਮੈਂ ਤੁਹਾਨੂੰ ਦੱਸਦਾ, ਜਿੱਦਣ ਉੱਦਣ 21 ਫਰਵਰੀ ਦੀ ਗੱਲ ਹੈ ਨਾ, ਉੱਦਣ ਜਿੱਦਣ ਇੱਥੇ ਟੀਅਰ ਗੈਸ, ਆਪਾਂ ਖੜ੍ਹੇ ਆ ਨਾ ਇੱਥੇ, ਟੀਅਰ ਗੈਸ ਚੱਲ ਜੇ ਤੇ ਆਪਣਾ ਸਾਹ ਲੈਣਾ ਔਖਾ ਜੂ, ਆਪਾਂ ਨੂੰ ਭੱਜ ਕੇ ਪਾਸੇ ਜਾਣਾ ਪਊ ਹਨਾ, ਇੰਨੇ ਥਾਂ 'ਚ ਸਾਰੇ ਓਪਨ 'ਚ ਹੀ ਇੰਨਾ ਮਤਲਬ ਜੂ। ਉਹ ਉੱਦਣ ਦੀ ਗੱਲ ਮੈਂ ਦੱਸਦਾ ਤੂੰ, ਕਿਸਾਨ ਦੋ ਟਰਾਲੀ ਦੇ ਵਿੱਚ ਹੀ ਟੀਅਰ ਗੈਸ ਸਿੱਧਾ ਟਰਾਲੀ ਦੇ ਵਿੱਚ ਡਿੱਗ ਪਿਆ ਤੇ ਉੱਥੇ ਜਦੋਂ ਆਣ ਕੇ ਟੀਅਰ ਗੈਸ ਦਾ ਧੂੰਆਂ ਧੂੰਆਂ ਆ ਗਿਆ, ਉਹ ਕਿਸਾਨ ਵਿੱਚ ਹੀ ਉਹਦੇ ਬੇਹੋਸ਼ ਹੋ ਗਏ। ਸਾਨੂੰ ਕਿਸੇ ਨੇ ਆਖਿਆ ਵੀ, ਆਪਣੀ ਟੀਮ ਨੂੰ ਆਖਿਆ ਵੀ ਡਾਕਟਰ ਸਾਹਿਬ ਉੱਥੇ ਬਜ਼ੁਰਗ ਦੋ, ਉਹਨਾਂ ਦੀ ਇੱਕ ਵਾਰੀ ਚੀਕਾਂ ਨਿਕਲੀਆਂ, ਮੁੜ ਕੇ ਅੰਦਰ ਧੂੰਆਂ ਇੰਨਾ ਵਾ ਵੀ ਉਹਨਾਂ ਦਾ ਪਤਾ ਨਹੀਂ ਲੱਗਾ। ਅਸੀਂ ਭੱਜ ਕੇ ਆਣ ਕੇ, ਮੈਂ ਆਣ ਕੇ ਵਿੱਚੋਂ ਟੀਅਰ ਗੈਸ ਬਾਹਰ ਸੁੱਟਿਆ ਤੇ ਕਿਸਾਨਾਂ ਨੂੰ ਧੂਹ ਕੇ ਬਾਹਰ ਕੱਢਿਆ, ਬਜ਼ੁਰਗਾਂ ਨੂੰ ਵਿੱਚੋਂ ਬਾਹਰ ਕੱਢ ਕੇ। ਚਲੋ ਉਹਨਾਂ ਦਾ 2, 4, 5 ਮਿੰਟ ਬਾਅਦ ਉਹਨਾਂ ਨੂੰ ਸੁਰਤ ਆਈ ਵੀ ਉਸ ਟਾਈਮ ਜੇ ਉਹ ਕਿਤੇ 2 ਮਿੰਟ ਵੀ ਮੈਂ ਅਣਗਹਿਲੀ ਕਰ ਜਾਂਦਾ, ਸਾਡੇ ਤੋਂ ਅਣਗਹਿਲੀ, ਉਹ ਵੀ ਉੱਥੇ ਉਹਨਾਂ ਦੀ ਮੌਤ ਹੋ ਜਾਣੀ। ਮਤਲਬ ਇਹੋ ਜਿਹੇ ਸੀਨ ਉੱਥੇ ਵੇਖਣ ਨੂੰ ਮਿਲਦੇ ਆ ਵੀ ਪਤਾ ਨਹੀਂ ਕਿਹੜੇ ਵੇਲੇ ਉਸ ਟਾਈਮ ਤੇ ਟੀਅਰ ਗੈਸ ਇਹੋ ਜਿਹੇ ਵੀ ਜਿਹੜੇ ਬਲਾਸਟ ਹੁੰਦਾ ਸੀ ਤੇ ਉਹਦੇ ਵਿੱਚੋਂ 15-15 ਬੰਦੇ ਫੱਟੜ ਹੋ ਜਾਂਦੇ ਸੀ, ਵੀ ਇੰਨਾ ਜ਼ਿਆਦਾ ਵੀ ਐਂ ਲੱਗਦਾ ਸੀ ਵੀ ਜਿਵੇਂ ਆਪਣਾ ਦੇਸ਼ ਨਹੀਂ, ਕਿਤੇ ਹੋਰ ਕਿਸੇ ਦੇਸ਼ ਦੀ ਆਪਣੇ ਤੇ ਫੌਜ ਹਮਲਾ ਕਰਕੇ ਆਪਾਂ ਨੂੰ ਮਾਰਨ ਦੇ ਇੱਦਾਂ ਦਾ ਸੀਨ ਹੋ ਜਾਂਦਾ ਸੀ। ਤੇ ਜੇ ਹੁਣ ਗੱਲ ਕਰੀਏ, ਜਿਵੇਂ ਹੁਣ ਮੰਨ ਲਓ ਮਲਕ ਭਾਗੋ, ਜਿਵੇਂ ਗੁਰੂ ਨਾਨਕ ਸਾਹਿਬ ਦੇ ਟਾਈਮ ਦੀ ਗੱਲ ਕਰੀਏ ਆਪਾਂ, ਉਸ ਟਾਈਮ ਦਾ ਜਿਵੇਂ ਮਲਕ ਭਾਗੋ ਤੇ ਆਪਣਾ ਭਾਈ ਲਾਲੋ ਜੀ ਦਾ ਉਹ ਇਤਿਹਾਸ ਫੇਰ ਅੱਜ ਮਤਲਬ ਮੈਨੂੰ ਮਤਲਬ ਮਹਿਸੂਸ ਹੁੰਦਾ ਵੀ ਉਹ ਇਤਿਹਾਸ ਫੇਰ ਅੱਜ ਕਰ ਵੀ ਇੱਕ ਬੰਨੇ ਅਸੀਂ ਮਤਲਬ ਜਿਹੜੇ ਹੈਗੇ ਆ ਭਾਈ ਲਾਲੋ ਜੀ ਵਾਂਗੂ ਵੀ ਆਪਣਾ ਖੂਨ ਪਸੀਨਾ ਡੋਲ੍ਹ ਕੇ, ਆਪਣੀ ਹੱਕ ਸੱਚ ਦੀ ਕਮਾਈ ਕਰਕੇ, ਲੋਕਾਂ ਨੂੰ ਕਿਰਤ ਕਰਕੇ ਦੇਸ਼ ਦਾ ਪੇਟ ਭਰਨ ਦਿਆ ਇੱਕ ਕਿਸਾਨ। ਇੱਕ ਉਹ ਆ ਜਿਹੜੇ ਮਤਲਬ ਕਿਸਾਨਾਂ ਦਾ ਖੂਨ ਚੂਸਣ ਦੇ ਆ, ਗਰੀਬਾਂ ਦਾ, ਮਜ਼ਦੂਰਾਂ ਦਾ, ਮਤਲਬ ਹਰ ਇੱਕ ਇਨਸਾਨ ਦਾ ਖੂਨ ਚੂਸ ਕੇ ਉਹ ਆਪਣੀ ਰੋਟੀ ਚਲਾਉਂਦਾ ਹੈ, ਆਪਣੇ ਆਪ ਨੂੰ ਮਤਲਬ ਆਪਣਾ ਮਤਲਬ ਜਿਹੜੇ ਆਪਣੇ ਸਵਾਦ ਜੇ ਮੈਂ ਕਹਿ ਦਾਂ, ਹਨਾ। ਸੋ ਉਹੀ ਇਤਿਹਾਸ ਅੱਜ ਫਿਰ ਰਚਿਆ ਜਾ ਰਿਹਾ ਵਾ। ਸੋ ਆਪਾਂ ਨੂੰ ਸਾਰਿਆਂ ਨੂੰ ਇਹ ਲੋੜ ਆ ਇਸ ਟਾਈਮ ਤੇ ਸੋਚਣ ਦੀ ਵੀ ਜਿਹੜਾ ਮਤਲਬ ਹੁਣ ਜਿਵੇਂ ਮੈਂ ਤੁਹਾਨੂੰ ਦੱਸਾਂ ਵੀ ਆਪਣੇ ਮੋਦੀ ਸਾਹਿਬ ਆ, ਜੇ ਪਿੱਛੇ ਮੈਂ ਚੱਲਾਂ ਗੱਲ ਤੇ, ਵੀ ਆਪਣੇ ਉਹਨਾਂ ਕੋਲੇ ਟਾਈਮ ਹੈਗਾ ਵਾ ਸਿੰਗਰਾਂ ਨੂੰ ਮਿਲਣ ਦਾ, ਐਕਟਰਾਂ ਨੂੰ ਮਿਲਣ ਦਾ, ਉਹਨਾਂ ਨਾਲ ਬਾਤਚੀਤ ਕਰਨ ਦਾ, ਹਨਾ। ਇੱਕ ਜਿਹੜਾ ਕਿਸਾਨ ਹੈ ਜਿਹਨੂੰ ਅੱਜ 46 ਦਿਨ ਹੋ ਗਏ ਆ, ਉਮਰ ਵੀ ਜ਼ਿਆਦੀ ਆ, ਠੰਡ ਚੀਰ, ਮਤਲਬ ਹੱਡ ਚੀਰਵੀਂ ਠੰਡ ਆ, ਉਹਦੇ ਵਿੱਚ ਇੰਨੇ ਦਿਨਾਂ ਦਾ ਬੈਠਾ, ਉਹਦੇ ਕੋਲ ਇੱਕ ਗੱਲ ਕਰਨ ਦਾ ਮਤਲਬ ਟਾਈਮ ਨਹੀਂ ਹੈਗਾ, ਇੱਕ ਉਹਦੇ ਕੋਲ ਕਿਤੇ ਉਹਦੀ ਬਾਤ ਪੁੱਛਣ ਦਾ ਵੀ ਟਾਈਮ ਨਹੀਂ ਹੈਗਾ। ਸੋ ਬੜਾ ਦੁੱਖ ਆਉਂਦਾ ਜਦੋਂ ਸਾਡੇ ਹੀ ਦੇਸ਼, ਮੰਨ ਲਓ ਅਸੀਂ ਪਿੱਛੇ ਆਪਣੇ ਉਸ ਟਾਈਮ ਦੇ ਵਿੱਚ ਗੋਰਿਆਂ ਦੇ ਟਾਈਮ ਤੇ ਆਪਣੇ ਦੇਸ਼ ਆਜ਼ਾਦ ਕੀਤੇ। ਸਾਡਾ ਵੀ, ਮੇਰਾ ਪਿੰਡ ਸੁਰ ਸਿੰਘ, ਸਾਡੇ ਵੀ ਬਜ਼ੁਰਗਾਂ ਨੇ, ਮੇਰੇ ਪੜਦਾਦਾ ਜੀ ਕਾਲੇ ਪਾਣੀ ਦੀ ਜੇਲ੍ਹ 'ਚ ਗਏ, ਜੈਤੋ ਦੇ ਮੋਰਚੇ 'ਚ ਗਏ ਆ। ਉਸ ਟਾਈਮ ਤੇ ਸਾਡਿਆਂ ਮਤਲਬ ਬਜ਼ੁਰਗਾਂ ਨੇ ਉਦੋਂ ਵੀ ਖੂਨ ਡੋਲ੍ਹੇ, ਅਸੀਂ ਦੇਸ਼ ਆਜ਼ਾਦ ਕੀਤਾ ਵਾ। ਦੇਸ਼ ਆਜ਼ਾਦ ਕਰਾਉਣ ਦਾ ਕੀ ਫਾਇਦਾ ਜੇ ਫਿਰ ਅਸੀਂ ਆਪਣੇ ਬਜ਼ੁਰਗ ਜਾਂ ਨੌਜਵਾਨ ਆਪਣੇ ਫਿਰ ਸੜਕਾਂ ਤੇ ਰੋਲਣੇ ਆ। ਆਹ ਵੇਖੋ ਤੁਸੀਂ, ਇੱਥੇ ਡੱਲੇਵਾਲ ਸਾਹਿਬ ਹੁਣੀ ਤੇ ਬੈਠੇ ਹੀ ਆ, ਜਿਨ੍ਹਾਂ ਦੀ ਮੌਤ ਮਤਲਬ ਅੱਜ ਪਤਾ ਨਹੀਂ ਹੁਣੇ ਇੱਧਰੋਂ ਜਦੋਂ ਵੀ ਕੋਈ ਹੱਥ ਲਾਉਂਦਾ ਜਾਂ ਕੋਈ ਆਵਾਜ਼ ਮਾਰਦਾ, ਮੈਨੂੰ ਐਂ ਲੱਗਦਾ ਵੀ ਉੱਧਰੋਂ ਹੀ ਆਵਾਜ਼ ਵੱਜਦੀ ਪਈ, ਇਹੋ ਜਿਹਾ ਸੀਨ ਆ। ਬਾਕੀ ਸਾਡੇ ਬਜ਼ੁਰਗ ਬੜੀ, ਮੈਂ ਨਾ ਭਾਈ ਸਾਹਿਬ ਤੁਸੀਂ ਇਹ ਛੱਡੋ ਵੀ ਰਾਤ ਸੁੱਤੇ ਪਿਆਂ ਸੁਪਨਿਆਂ 'ਚ ਵੀ ਇਹੋ ਹੋਈ ਜਾਂਦਾ ਵੀ ਪਤਾ ਨਹੀਂ ਕੀ ਬਣ ਜਾਣਾ।
ਇੱਕ ਧੁੱਕ ਧੁਕੀ ਬਣੀ ਰਹਿੰਦੀ ਆ।
ਬਾਕੀ ਇੱਥੇ ਇੰਨੇ ਬਜ਼ੁਰਗ ਬੈਠੇ ਆ, ਇੰਨੇ ਮਤਲਬ ਵੱਡੀ ਵੱਡੀ ਉਮਰ ਦੇ, ਜਿਨ੍ਹਾਂ ਦਾ ਉਹਨਾਂ ਦਾ ਵੀ ਕੋਈ ਪਤਾ ਨਹੀਂ ਇੰਨੀ ਠੰਡ ਦੇ ਵਿੱਚ ਕਦੋਂ, ਜਿਵੇਂ ਹੁਣ ਇੱਥੇ ਸ਼ੰਭੂ ਬਾਰਡਰ ਤੇ ਵੀ ਉਹ ਸਲਫਾਸ ਖਾ ਕੇ ਜਿਹੜਾ ਮਰ ਗਿਆ, ਇਹ ਤੋਂ ਪਹਿਲੋਂ ਵੀ ਇੱਕ ਮਤਲਬ ਹੋਈ ਇੱਦਾਂ ਆਤਮ ਹੱਤਿਆ। ਸੋ ਬਹੁਤ ਇੱਥੇ ਜਿਹੜੀਆਂ ਗੱਲਾਂ ਮੈਂ ਮਤਲਬ ਮੇਰਾ ਢਿੱਡ ਭਰਿਆ ਪਿਆ ਵੀ ਮੈਂ ਤੁਹਾਡੇ ਨਾਲ ਸਾਰੀ ਦਿਹਾੜੀ ਗੱਲਾਂ ਕਰ ਸਕਾਂ ਵੀ ਇਹੋ ਜਿਹਾ ਮਤਲਬ ਇੱਥੇ ਮਾਹੌਲ ਬਣਿਆ ਤੇ ਇੰਨਾ ਇੱਥੇ ਮਤਲਬ ਜ਼ਿਆਦਾ ਮਤਲਬ ਜਿਵੇਂ ਡੱਲੇਵਾਲ ਸਾਹਿਬ ਦਾ ਲਾਈਏ ਵੀ ਉਹਦਾ ਪਤਾ ਨਹੀਂ ਉਹਨਾਂ ਦਾ ਕਦੋਂ ਮਤਲਬ ਆਪਾਂ ਨੂੰ।
ਬਾਈ ਜੀ, ਕੀ ਕਹਿਣਾ ਚਾਹੋਗੇ ਉਹਨਾਂ ਸਿਆਸਤਦਾਨਾਂ ਨੂੰ ਜੋ ਆਉਂਦੇ ਨੇ, ਫੋਟੋਆਂ ਖਿਚਾ ਕੇ ਚਲੇ ਜਾਂਦੇ ਨੇ? ਇੱਕ ਬੀਜੇਪੀ ਦੀ ਪੰਜਾਬ ਦੀ ਇਕਾਈ, ਉਹ ਕਹਿੰਦੇ ਇਹ ਅਕਾਲ ਤਖਤ ਸਾਹਿਬ ਨੂੰ ਅਪੀਲ ਕੀਤੀ ਉਹਨਾਂ ਨੇ ਕਿ ਅਕਾਲ ਤਖਤ ਸਾਹਿਬ ਤੋਂ ਹੁਕਮ ਆਵੇ, ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਖਤਮ ਕਰਾਇਆ ਜਾਵੇ। ਪਰ ਅਕਾਲ ਤਖਤ ਸਾਹਿਬ ਨੂੰ ਅਪੀਲ ਕਰਨ ਦੀ ਬਜਾਏ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜੋ ਉਹਨਾਂ ਦੀ ਹੀ ਪਾਰਟੀ ਦੇ ਨੇ, ਕਿ ਉਹਨਾਂ ਨੂੰ ਨਹੀਂ ਕਹਿਣਾ ਚਾਹੀਦਾ ਤੁਸੀਂ ਮੰਗਾਂ ਮੰਨ ਲਓ, ਮਰਨ ਵਰਤ ਖਤਮ ਕਰ ਦੇਣਗੇ ਡੱਲੇਵਾਲ ਸਾਹਿਬ ਤਾਂ?
ਮੇਰੇ ਸਵਾਲ ਦਾ ਤੁਸੀਂ ਜਵਾਬ ਦੇ ਦਿੱਤਾ ਵਾ ਵੀ ਮੰਨ ਲਓ ਉੱਥੇ ਅਕਾਲ ਤਖਤ ਸਾਹਿਬ ਕੋਲ ਗਏ ਆ ਨਾ, ਉੱਥੇ ਗਏ ਆ ਤੇ ਤੁਸੀਂ ਇਕੱਠੇ ਹੋ, ਆਖੋ ਉਹਨੂੰ ਸਰਕਾਰ ਨੂੰ ਵੀ ਜਿਹਦਾ ਕਾਰਨ ਆ, ਜਿਹਦੇ ਕਾਰਨ ਕਰਕੇ ਉਹ ਭੁੱਖ ਹੜਤਾਲ ਤੇ ਬੈਠੇ, ਮਰਨ ਵਰਤ ਤੇ ਬੈਠੇ, ਜਾਂ ਤੇ ਤੁਸੀਂ ਇਹਨਾਂ ਨਾਲ ਮੀਟਿੰਗ ਕਰਕੇ ਦੱਸੋ ਵੀ ਤੁਹਾਡੀਆਂ ਮੰਗਾਂ ਗਲਤ ਆ ਜਾਂ ਤੁਸੀਂ ਗਲਤ ਬੈਠੇ ਜੇ, ਤਾਂ ਤੁਹਾਡਾ ਨਹੀਂ ਤਰੀਕਾ ਸਹੀ ਜਾਂ ਕੁਛ ਗੱਲ ਕਰੋ। ਤੁਸੀਂ ਉੱਧਰ ਨੂੰ ਗਏ, ਤੁਸੀਂ ਇੱਧਰ ਨੂੰ ਜਾਓ, ਸਾਰੀ ਆਪਣੀ ਜਿਹੜੀ ਪੰਜਾਬ ਦੀ ਜਿਹੜੀ ਤੁਹਾਡੀ ਪਾਰਟੀ ਆ ਸਾਰੇ ਉੱਧਰ ਨੂੰ ਜਾ ਕੇ ਉਹ ਕਹੋ ਵੀ ਜਿਹੜੇ ਆਪਣੇ ਬਜ਼ੁਰਗ ਆ, ਜਿਨ੍ਹਾਂ ਨੂੰ ਆਪਾਂ ਆਨੇ ਆ ਵੀ ਇਹ ਪੇਟ ਭਰਦੇ ਆ ਦੇਸ਼ ਦਾ, ਤੇ ਉਹਨਾਂ ਨੂੰ ਆਣ ਕੇ ਉਹਨਾਂ ਦੀ ਗੱਲ ਸੁਣੋ, ਉੱਥੇ ਜਾ ਕੇ ਪਹੁੰਚੋ, ਇੱਧਰ ਨੂੰ ਜੋ ਜਾਂਦੇ ਜੇ। ਸੋ ਪ੍ਰਧਾਨ ਜੀ ਉਹਨਾਂ ਨੇ ਵੀ ਸਵੇਰੇ ਥੋੜ੍ਹੀ ਕੁ ਮਤਲਬ 2 ਕੁ ਮਿੰਟਾਂ ਦੀ ਮਤਲਬ ਬੋਲੀ ਸੀ ਵੀ ਮੇਰੇ ਕੋਲ ਉੱਥੇ ਜਾਣ ਦੀ ਬਜਾਏ ਤੁਸੀਂ ਉੱਧਰ ਨੂੰ ਜਾਓ ਤੇ ਮੇਰੇ ਜਿਹੜੇ ਮਤਲਬ ਮੈਂ ਜਿਹੜੀ ਸੋਚ ਤੇ ਬੈਠਾ ਵਾਂ, ਜਿਹੜੀ ਮੈਂ ਮੰਗ ਲੈ ਕੇ ਬੈਠਾ, ਮੈਂ ਪੱਕਾ ਦ੍ਰਿੜ ਮੇਰਾ ਇਰਾਦਾ, ਮੇਰਾ ਕੋਈ ਇਰਾਦਾ ਉਹ ਨਹੀਂ ਹੈਗਾ ਵੀ ਮੈਂ ਕਿਸੇ ਗੱਲੋਂ ਡੋਲ ਜੂੰਗਾ। ਮੈਂ ਜਿਹੜੀ ਮੰਗ ਆ ਵੀ ਮੈਂ ਜਿਹੜੇ ਮੇਰੇ ਕਿਸਾਨ ਆ ਜਿਹੜੇ ਰੋਜ਼ ਮਰਦੇ ਆ, ਆਤਮ ਹੱਤਿਆ ਕਰ ਕਰਕੇ ਮਰਦੇ, ਮੈਂ ਉਹ ਆਪਣੀ ਜਿਹੜੀ ਇਹ ਚੇਨ ਆ ਉਹ ਬੰਦ ਕਰਨਾ ਚਾਹੁੰਦਾ। ਮੈਂ ਚਾਹੁੰਦਾ ਵਾਂ ਵੀ ਸਰਕਾਰ ਨੂੰ ਮੇਰੀਆਂ ਜੇ ਸਾਡੀਆਂ ਗੱਲਾਂ ਨਾਲ ਨਹੀਂ ਪਤਾ ਲੱਗਦਾ ਤੇ ਮੇਰੀ ਸ਼ਹਾਦਤ ਨਾ ਸ਼ਾਇਦ ਉਹਨਾਂ ਨੂੰ ਜਾਗ ਆ ਜੇ।
ਬਿਲਕੁਲ, ਏਕੇ ਦੀ ਕਿੰਨੀ ਕੁ ਲੋੜ ਸੀ ਇੱਥੇ, ਜਿਹੜਾ ਹੁਣ ਏਕੇ ਦਾ ਹੱਥ ਜਿਹੜਾ ਦੂਜੀਆਂ ਜਥੇਬੰਦੀਆਂ ਦੇ ਵੱਲੋਂ ਅੱਗੇ ਵਧਾਇਆ ਜਾ ਰਿਹਾ, ਤਾਂ ਅੱਜ 46 ਦਿਨ ਪੂਰੇ ਹੋਣ ਤੋਂ ਬਾਅਦ ਇੱਥੇ ਬਾਰਡਰਾਂ ਤੇ ਪਹੁੰਚ ਰਹੇ ਨੇ ਏਕੇ ਦਾ ਸੱਦਾ ਲੈ ਕੇ, ਕੀ ਪਹਿਲਾਂ ਨਹੀਂ ਸੀ ਉਹਨਾਂ ਨੂੰ ਨਜ਼ਰ ਆ ਰਿਹਾ ਜਾਂ ਫਿਰ ਅਣਗੌਲਿਆ ਕਰ ਰਹੇ ਸੀ, ਕਿਸ ਚੀਜ਼ ਦਾ ਇੰਤਜ਼ਾਰ ਸੀ ਆਖਰ?
ਬਾਕੀ ਬਾਈ ਜੀ, ਜੇ ਮੈਂ ਮੇਰੀ ਗੱਲ ਸੁਣੋ ਨਾ, ਮੈਂ ਤੇ ਇਹੋ ਆਨਾ ਨਾ ਵੀ ਦੇਰ ਆਇਆ ਦਰੁਸਤ ਆਇਆ। ਜਿਵੇਂ ਮੰਨ ਲਓ ਜੇ ਅੱਜ ਹੀ, ਜੇ ਮੰਨ ਲਓ ਅੱਗੇ ਵੀ ਇੱਕ ਦਿਨ ਪਹਿਲੋਂ ਮੀਟਿੰਗ ਸ਼ਾਇਦ ਹੋਈ ਇੱਥੇ ਆਏ ਹੈ ਨਾ, ਵੀ ਅੱਜ ਆਏ ਆ, ਮੈਂ ਤੇ ਅੱਗੇ ਆਨਾ ਵੀ ਸਾਡੀ ਟੀਮ, ਮੈਨੂੰ ਮੈਂ ਜੇ ਸੱਚ ਪੁੱਛੋ ਨਾ ਵੀ ਮੈਂ ਤੁਹਾਨੂੰ ਆਪਣੇ ਮਨੋਂ ਗੱਲ ਦੱਸਦਾ ਵੀ ਮੈਨੂੰ ਬੜੀ ਖੁਸ਼ੀ ਆ ਵੀ ਸਾਡੇ ਕਿਸਾਨ, ਸਾਡੇ ਮਜ਼ਦੂਰ ਇਕੱਠੇ ਹੁੰਦੇ ਆ, ਕਿਉਂਕਿ ਅਸੀਂ ਅੱਜ ਤੱਕ ਸਾਡਾ ਜਿਹੜਾ ਪਿਛਲਾ ਇਤਿਹਾਸ ਹੈ ਨਾ, ਅਸੀਂ ਇਕੱਠੇ ਹੋ ਕੇ ਜੰਗਾਂ ਲੜੀਆਂ ਤੇ ਸਾਡੇ ਅਗਾੜੀ ਕੋਈ ਨਹੀਂ ਰੁਕਿਆ ਹੈ ਨਾ। ਤੇ ਅੱਜ ਵੀ ਸਾਨੂੰ ਇਕੱਠੇ ਹੋਣ ਦੀ ਲੋੜ ਆ, ਇਕੱਠੇ ਹੋ ਕੇ ਅਸੀਂ ਜੰਗ ਲੜਾਂਗੇ ਤੇ ਅਸੀਂ ਜੰਗ ਲੜ ਸਕਾਂਗੇ। ਕਿਉਂਕਿ ਮੈਂ ਪਿਛਲੇ ਦਿਨ ਹੀ ਮੈਨੂੰ ਇਦਾਂ ਹੀ ਸਵਾਲ ਆਇਆ ਵੀ ਪ੍ਰਧਾਨ ਜੀ ਉਹਨਾਂ ਦੀ ਸਿਹਤ ਦਾ ਹੁਣ ਕਿਵੇਂ ਆ? ਮੈਂ ਕਿਹਾ ਵੀ ਉਹ ਅਕਾਲ ਪੁਰਖ ਅਗਾੜੀ ਅਰਦਾਸ ਕਰੋ ਵੀ ਜਿਹੜੀਆਂ ਸਰਕਾਰਾਂ ਮੰਨ ਜਾਣ, ਜਿਹੜੇ ਸਾਡੇ ਕਿਸਾਨ ਆ, ਜਿਹੜੇ ਮਜ਼ਦੂਰ ਆ, ਸਾਰੇ ਇਕਜੁੱਟ ਹੋ ਜਾਣ, ਕਿਉਂਕਿ ਆਪਾਂ ਦਿੱਲੀ ਤੇ ਇਕਜੁੱਟ ਹੋ ਕੇ ਲੜੇ ਹਾਂ ਤੇ ਆਪਾਂ ਆਪਣੀਆਂ ਮੰਗਾਂ ਮਨਾ ਲਈਆਂ ਸੀ ਤੇ ਆਪਾਂ ਸਰਕਾਰਾਂ ਦਬਾ ਲਈਆਂ ਹੈ ਨਾ। ਅੱਜ ਵੀ ਸਾਨੂੰ ਇਹ ਲੋੜ ਆ, ਅੱਜ ਵੀ ਮਤਲਬ ਏਕੇ ਦੀ ਲੋੜ ਆ। ਸਾਨੂੰ ਖੁਸ਼ੀ ਆ ਵੀ ਅਸੀਂ ਚਾਹੁੰਦੇ ਆ ਵੀ ਪ੍ਰਧਾਨ ਜੀ ਹੁਣੀ ਬਚ ਸਕਣ। ਉਹਨਾਂ ਦੇ ਬਚਣ ਦਾ ਇੱਕੋ, ਕਿਉਂਕਿ ਉਹ ਦੱਸਦੇ ਆ ਵੀ ਜਿਹੜੀਆਂ MSP ਆ ਜਾਂ ਜਿਹੜੀਆਂ ਮੰਗਾਂ ਵਾ ਉਹਦੇ ਤੇ ਕੋਈ ਗੱਲ ਚੱਲੂਗੀ, ਉਹਦੇ ਬਾਰੇ ਕੋਈ ਸਰਕਾਰ ਸੁਣੂਗੀ ਗੱਲਬਾਤ, ਤੇ ਫਿਰ ਮੈਂ ਕੋਈ ਆਪਣੀ ਮਤਲਬ ਜਿਹੜੀ ਭੁੱਖ ਹੜਤਾਲ ਦੇ ਵਿਚਾਰ ਕਰੂੰਗਾ। ਸੋ ਜੇ ਆਪਾਂ ਇਕੱਠੇ ਹੋਵਾਂਗੇ, ਸਰਕਾਰਾਂ ਨੂੰ ਮਤਲਬ ਦਬਾ ਸਕਾਂਗੇ ਤੇ ਫਿਰ ਆਪਾਂ ਆਪਣਾ ਲੀਡਰ ਵੀ ਬਚਾ ਸਕਾਂਗੇ। ਸੋ ਸਾਨੂੰ ਬੜੀ ਖੁਸ਼ੀ ਆ ਵੀ ਅਸੀਂ ਆਪਣੇ ਲੀਡਰ ਨੂੰ ਬਚਾਉਣ ਵੱਲ ਨੂੰ ਤੁਰ ਰਹੇ ਹਾਂ।
ਜੀ ਜੀ, ਬਿਲਕੁਲ। ਤਾਂ ਇਹ ਸੀ ਡਾਕਟਰ ਅਵਤਾਰ ਜੀ, ਜੋ ਕਿ ਲਗਾਤਾਰ ਸਮੇਂ-ਸਮੇਂ ਸਿਰ ਚੈਕਿੰਗ ਕਰਦੇ ਨੇ ਜਗਜੀਤ ਸਿੰਘ ਡੱਲੇਵਾਲ ਦੀ। ਤਾਂ ਇਹਨਾਂ ਦਾ ਦਰਦ ਜਿਹੜਾ ਉਹ ਸ਼ਬਦਾਂ ਦੇ ਵਿੱਚ ਬਿਆਨ ਕਰ ਰਹੇ ਨੇ ਕਿ ਜਦੋਂ ਵੀ ਦੂਜੇ ਪਾਸੇ ਤੋਂ, ਯਾਨੀ ਕਿ ਤੁਸੀਂ ਇਹ ਦੇਖ ਸਕਦੇ ਹੋ ਇੱਥੇ ਇਹ ਬੱਸ ਖੜੀ ਆ, ਐਂਬੂਲੈਂਸ ਇੱਥੇ ਖੜੀ ਆ, ਇੱਥੇ ਮੈਡੀਕਲ ਟਰੀਟਮੈਂਟ ਆ। ਦੂਜੇ ਪਾਸੇ ਮੈਂ ਕਹੂੰਗਾ ਤਸਵੀਰ ਦਿਖਾਈ ਜਾਵੇ ਜਿੱਥੇ ਜਗਜੀਤ ਸਿੰਘ ਡੱਲੇਵਾਲ ਪਿਛਲੇ 46 ਦਿਨਾਂ ਤੋਂ ਬੈਠੇ ਨੇ। ਕਹਿੰਦੇ ਜਦੋਂ ਇਸ ਸਾਈਡ ਤੋਂ ਕੋਈ ਹੱਥ ਹਿਲਾਉਂਦਾ ਆ, ਕੋਈ ਆਵਾਜ਼ ਮਾਰਦਾ ਜਾਂ ਫਿਰ ਕਿਸੇ ਹੋਰ ਪਾਸੇ ਤੋਂ ਵੀ ਆਵਾਜ਼ ਕੰਨਾਂ ਦੇ ਵਿੱਚ ਪੈਂਦੀ ਹੈ, ਤਾਂ ਸਾਨੂੰ ਇੱਕ ਦਮ ਇਹ ਹੁੰਦਾ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਜ਼ਿਆਦਾ ਨਾ ਵਿਗੜ ਗਈ ਹੋਵੇ। ਕਹਿੰਦੇ ਸਾਡੇ ਮਨ ਨੂੰ ਤੁਕ ਤੁਕੀ ਲੱਗੀ ਰਹਿੰਦੀ ਹੈ, ਸਾਰੀ ਰਾਤ ਜਿਹੜੀ ਸਾਨੂੰ ਨੀਂਦ ਨਹੀਂ ਆਉਂਦੀ। ਵਾਕਈ ਹੀ ਇਹ ਇੱਕ ਡਾਕਟਰ ਦੇ ਦਰਦ ਨੇ, ਡਾਕਟਰ ਦੇ ਸ਼ਬਦ ਨੇ ਇਹ, ਕਿਉਂਕਿ ਡਾਕਟਰ ਨੂੰ ਰੱਬ ਦਾ ਰੂਪ ਕਿਹਾ ਜਾਂਦਾ, ਪਰ ਡਾਕਟਰ ਜਦੋਂ ਬੇਬਸ ਹੋ ਜਾਣ, ਕਿਉਂਕਿ ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਕਹਿ ਰਹੇ ਨੇ ਕਿ ਮੈਂ ਮੈਡੀਕਲ ਟਰੀਟਮੈਂਟ ਨਹੀਂ ਲੈਣਾ ਜਦੋਂ ਤੱਕ ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਨਹੀਂ ਬਣਦਾ, ਜੋ ਮੰਨੀਆਂ ਹੋਈਆਂ ਮੰਗਾਂ ਨੇ, 13 ਮੰਗਾਂ ਸਾਡੀਆਂ ਮੰਨ ਲਈਆਂ ਜਾਣ, ਉਸ ਤੋਂ ਬਾਅਦ ਹੀ ਕਹਿੰਦੇ ਮੈਂ ਮਰਨ ਵਰਤ ਖਤਮ ਕਰਾਵਾਂਗਾ। ਤਾਂ ਡਾਕਟਰ ਜੋ ਸਭ ਕੁਝ ਕਰਕੇ ਵੀ ਕੁਝ ਨਾ ਕਰ ਸਕਣ, ਫਿਰ ਜ਼ਰੂਰ ਮਨ ਨੂੰ ਚਿੰਤਾ ਬਣ ਜਾਂਦੀ ਆ।